ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਕਾਫੀ ਟਾਈਮ ਪਹਿਲਾਂ ਆਪਾਂ ਨੇ ਇੱਕ ਵੀਡੀਓ ਪਾਈ ਸੀ, ਜਿਹੜੀ ਕਿ ਗੁਰੂ ਸਾਹਿਬ ਜੀ ਦੇ ਜਨਮ ਦਿਨ ਦੇ ਟਾਈਮ ਪਾਈ ਸੀ, ਜਦੋਂ ਕਿ ਗੁਰਪੁਰਬ ਸੀਗਾ, ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦਾ ਜਨਮ ਦਿਹਾੜਾ ਸੀਗਾ। ਉਸੇ ਤਰੀਕੇ ਦੇ ਨਾਲ ਕੱਲ੍ਹ ਦਾ ਸਮਾਂ ਜਿਹੜਾ ਕਿ ਬਹੁਤ ਹੀ ਜ਼ਿਆਦਾ ਹਨਾ ਵਧੀਆ ਆ ਰਿਹਾ ਹੈਗਾ। ਉਸ ਦਿਨ ਕਈ ਭੈਣ ਭਰਾਵਾਂ ਨੇ ਇਹ ਕੰਮ ਕੀਤਾ ਸੀਗਾ ਤੇ ਕਈਆਂ ਦੀਆਂ ਮੰਗਾਂ ਪੂਰੀਆਂ ਵੀ ਹੋਈਆਂ ਨੇ, ਕਈਆਂ ਦੀਆਂ ਨਹੀਂ ਵੀ ਹੋਈਆਂ ਹਨਾ। ਕਿਉਂਕਿ ਕਹਿੰਦੇ ਨੇ, ਜਦੋਂ ਆਪਾਂ ਦਿਲ ਤੋਂ ਹਨਾ ਮੰਗਦੇ ਆ ਤਾਂ ਵਾਹਿਗੁਰੂ ਜੀ ਬਹੁਤ ਜਲਦੀ ਸੁਣ ਲੈਂਦੇ ਆ ਨਾ। ਕਈ ਵਾਰੀ ਆਪਾਂ ਮੰਗਦੇ ਮੂੰਹ ਨਾਲ ਆ ਤੇ ਦਿਮਾਗ ਆਪਣਾ ਕਿਤੇ ਹੋਰ ਚੱਲ ਰਿਹਾ ਹੁੰਦਾ ਹੈ, ਤਾਂ ਵਾਹਿਗੁਰੂ ਦਾ ਦੇਖੋ ਸਭ ਜਾਣ ਹੀ ਜਾਣ ਨੇ ਹਨਾ। ਤਾਂ ਮੈਂ ਹਰ ਟਾਈਮ ਤੁਹਾਨੂੰ ਇਹੀ ਕਹਿਣੀ ਆ ਵੀ ਜਦੋਂ ਵੀ ਆਪਾਂ ਨੇ ਰੱਬ ਕੋਲੋਂ ਕੁਝ ਮੰਗਣਾ ਹੈ ਨਾ, ਤਾਂ ਉਦੋਂ ਨਾ ਆਪਦੇ ਦਿਮਾਗ ਦੇ, ਆਪਦੇ ਘੋੜੇ ਮਨ ਦੇ ਨਾ ਦੌੜਾਇਆ ਕਰੋ। ਉਦੋਂ ਸਿਰਫ ਇਹ ਸੋਚਿਆ ਕਰੋ ਕਿ ਵਾਹਿਗੁਰੂ ਜੀ ਤੁਸੀਂ ਹੀ ਹੋ ਸਾਰਾ ਕੁਝ ਕਰਨ ਕਰਾਉਣ ਵਾਲੇ, ਕਿਉਂਕਿ ਕਰਨ ਕਰਾਉਣ ਵਾਲੇ ਹੈ ਵੀ ਉਹੀ ਨੇ ਹਨਾ। ਜਦੋਂ ਆਪਾਂ ਸਾਰੇ ਸਹਾਰੇ ਛੱਡ ਕੇ ਮਾਂ-ਬਾਪ ਦੇ, ਭੈਣ ਭਰਾਵਾਂ ਦੇ, ਰਿਸ਼ਤੇਦਾਰਾਂ ਦੇ ਹਨਾ, ਵਾਹਿਗੁਰੂ ਜੀ ਦੇ ਪਰਨੇ ਪੈਂਦੇ ਆ ਨਾ, ਆਪਾਂ ਸੋਚਦੇ ਆ ਵੀ ਮੇਰਾ ਇਹ ਵਾਹਿਗੁਰੂ ਜੀ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਹੈਗਾ ਹਨਾ। ਕਿਉਂਕਿ ਭੈਣ ਭਰਾ ਹਨਾ, ਮਾਂ-ਬਾਪ ਤੁਹਾਨੂੰ ਕੁਝ ਦੇਣਗੇ ਤਾਂ ਕੋਈ ਨਾ ਕੋਈ ਸਮਾਂ ਆਵੇਗਾ ਜਦੋਂ ਉਹ ਤੁਹਾਨੂੰ ਮਿਹਣਾ ਦੇ ਦੇਣਗੇ ਵੀ ਅਸੀਂ ਤੇਰਾ ਇਹ ਕੀਤਾ। ਸਿਰਫ ਇੱਕ ਵਾਹਿਗੁਰੂ ਜੀ ਨੇ ਹਨਾ ਜਿਹੜੇ ਕਿ ਦੇ ਕੇ ਤੁਹਾਨੂੰ ਕਦੇ ਵੀ ਮਿਹਣਾ ਨਹੀਂ ਦਿੰਦੇ, ਪਰ ਜਦੋਂ ਵਾਹਿਗੁਰੂ ਜੀ ਦਿੰਦੇ ਨੇ ਨਾ, ਉਦੋਂ ਤੁਹਾਡੀਆਂ ਉਮੀਦਾਂ ਤੋਂ ਵੀ ਪਰਾਂ ਦਿੰਦੇ ਆ। ਤੇ ਵਾਹਿਗੁਰੂ ਜੀ ਤੋਂ ਤੁਹਾਨੂੰ ਹਨਾ ਬੋਲ ਕੇ ਵੀ ਮੰਗਣ ਦੀ ਲੋੜ ਨਹੀਂ ਹੈਗੀ ਹਨਾ। ਜਿਵੇਂ ਕਿ ਆਪਾਂ ਕਿਸੇ ਤੋਂ ਕੁਝ ਲੈਣਾ ਹੁੰਦਾ ਨਾ, ਆਪਾਂ ਨੂੰ ਬੜੀ ਸ਼ਰਮ ਆਉਂਦੀ ਹੁੰਦੀ ਹੈ ਵੀ ਮੈਂ ਕਿਵੇਂ ਮੰਗਾਂ ਉਹਦੇ ਤੋਂ ਹਨਾ। ਪਰ ਜਦੋਂ ਤੁਸੀਂ ਵਾਹਿਗੁਰੂ ਜੀ ਤੋਂ ਮੰਗੋਗੇ ਨਾ, ਉਦੋਂ ਤੁਹਾਨੂੰ ਸ਼ਰਮ ਕਰਨ ਦੀ ਵੀ ਲੋੜ ਨਹੀਂ ਹੈਗੀ। ਜਦੋਂ ਤੁਸੀਂ ਇਸ ਤਰੀਕੇ ਨਾਲ ਝੋਲੀ ਅੱਡ ਕੇ ਵਾਹਿਗੁਰੂ ਜੀ ਅੱਗੋਂ ਮੰਗੋਗੇ ਨਾ, ਜਿਵੇਂ ਇੱਕ ਬੱਚਾ ਜਿੱਦ ਕਰਕੇ ਮੰਗਦਾ, ਤਾਂ ਯਕੀਨ ਮੰਨਿਓ ਵਾਹਿਗੁਰੂ ਜੀ ਤੁਹਾਨੂੰ ਉਹ ਦੇਣਗੇ ਜਿਹੜਾ ਕਿ ਤੁਸੀਂ ਮੰਗਿਆ ਵੀ ਨਹੀਂ ਹੈਗਾ। ਇਹ ਮੇਰੀ ਖੁਦ ਦੀ ਹੱਡ ਬੀਤੀ ਹੈ ਕਿ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ ਨਾ, ਜਿਹੜੇ ਕਿ ਇਹ ਨਹੀਂ ਹੈਗਾ ਵੀ ਮੇਰੀ ਵੀਡੀਓ ਨਾ ਸਿਰਫ ਜਿਹੜੇ ਹੋਰ ਭੈਣ ਭਰਾ ਨੇ ਉਹ ਦੇਖਦੇ ਨੇ। 50% ਮਤਲਬ ਕਿ ਲਾ ਲਓ ਜੇ ਤੁਸੀਂ 100 ਜਣਾ ਹਨਾ ਮੇਰੀ ਵੀਡੀਓ ਦੇਖ ਰਹੇ ਹੋ ਤਾਂ 50 ਦੇ ਵਿੱਚੋਂ ਮੇਰੇ ਰਿਸ਼ਤੇਦਾਰ, ਮੇਰੇ ਆਂਢੀ ਗੁਆਂਢੀ ਹੀ ਨੇ। ਨਹੀਂ, ਅਕਸਰ ਤੁਸੀਂ ਦੇਖਿਆ ਵੀ ਜਿਹੜੇ ਗੁਆਂਢ ਵਾਲੇ ਹੁੰਦੇ ਆ ਹਨਾ, ਉਹ ਤੇ ਰਿਸ਼ਤੇਦਾਰ ਜਿਹੜੇ ਹੁੰਦੇ ਆ ਹਨਾ, ਉਹ ਲੱਗਦੇ ਹੀ ਹੁੰਦੇ ਆ ਨਾ ਵੀ ਇਹ ਕਿਉਂ ਇਹਦੀ ਤਰੱਕੀ ਹੋ ਰਹੀ ਹੈ, ਕਿਉਂ ਇਹ ਇਦਾਂ ਹਨਾ। ਪਰ ਤੁਸੀਂ ਮੇਰੀ ਵੀਡੀਓ, ਮੇਰੇ ਕਮੈਂਟ ਹਨਾ ਪੜ੍ਹ ਸਕਦੇ ਹੋ। ਕੋਈ ਹਜ਼ਾਰਾਂ ਚੋਂ ਇੱਕ ਕਮੈਂਟ ਹੋਊਗਾ ਜਿਹੜਾ ਕਿ ਬਸ ਤੁਹਾਨੂੰ ਪਤਾ ਹੀ ਹੈ ਵੀ ਚਲੋ ਆਪਾਂ ਸਾਰਿਆਂ ਨੂੰ ਇੱਕੋ ਜਿਹਾ ਨਹੀਂ ਕਹਿ ਸਕਦੇ, ਜਿਹੜਾ ਕਿ ਨੈਗੇਟਿਵ ਕਮੈਂਟ ਕਰੇਗਾ। ਨਹੀਂ, ਸਾਰੇ ਹਨਾ ਮੇਰੇ ਜੀਵਨ ਨੂੰ ਵੀ ਜਾਣਦੇ ਨੇ, ਕਿੱਥੋਂ ਉੱਠ ਕੇ ਕਿੱਥੇ ਤੱਕ ਪਹੁੰਚੇ ਹਨਾ ਇਹ ਵੀ ਜਾਣਦੇ ਨੇ, ਤੇ ਵਾਹਿਗੁਰੂ ਜੀ ਦੀ ਕਿਰਪਾ ਕੀ ਹੈ ਉਹ ਵੀ ਜਾਣਦੇ ਆ ਹਨਾ। ਤੇ ਜਿਹੜੇ ਭੈਣ ਭਰਾਵਾਂ ਨੂੰ ਮੈਂ ਦੱਸਦੀ ਆਂਗੀ ਤੇ ਉਹ ਵੀ ਮੈਨੂੰ ਹਨਾ ਜਦੋਂ ਮਿਲਦੀਆਂ ਨੇ, ਮੇਰੀਆਂ ਗੁਆਂਢਣਾਂ ਵੀ, ਮੇਰੀਆਂ ਭੈਣਾਂ ਜਦੋਂ ਮੈਨੂੰ ਮਿਲਦੀਆਂ ਨੇ, ਉਹ ਵੀ ਕਹਿੰਦੇ ਨੇ, ਦੀਦੀ ਜਦੋਂ ਦਾ ਤੁਸੀਂ ਹਨਾ ਇਹ ਚੈਨਲ ਬਣਾਇਆ, ਵੀਡੀਓ ਪਾਉਣ ਲੱਗੇ ਹੋ, ਸਾਡਾ ਵੀ ਜੀਵਨ ਬਦਲ ਗਿਆ ਹੈਗਾ। ਜਿਹੜਾ ਕੱਲ੍ਹ ਦਾ ਦਿਨ ਹੈ ਨਾ, ਬਹੁਤ ਜ਼ਿਆਦਾ ਹਨਾ ਹਿੰਦੂ ਧਰਮ ਲਈ ਬਹੁਤ ਜ਼ਿਆਦਾ ਭਾਗਾਂ ਵਾਲਾ ਦਿਨ ਹੈਗਾ।
ਜਿਹੜੇ ਭੈਣ ਭਰਾਵਾਂ ਨੂੰ ਪਤਾ ਹੈ, ਕਿਉਂਕਿ ਮੈਂ ਜਦੋਂ ਬਹੁਤ ਛੋਟੀ ਹੁੰਦੀ ਸੀ, ਜਦੋਂ ਲਾ ਲਓ ਤੁਸੀਂ 8th 9th class ਦੇ ਵਿੱਚ ਪੜ੍ਹਦੀ ਹੁੰਦੀ ਸੀ ਨਾ, ਸਾਡੇ ਨਾ ਸ਼ਿਵ ਜੀ ਦਾ ਟਿੱਲਾ ਹੈਗਾ, ਸ਼ਿਵ ਜੀ ਭਗਵਾਨ ਜੀ ਦਾ ਨਾ, ਨਮੋਲ ਤੇ ਉੱਭਾਵਾਲ ਪਿੰਡ ਦੇ ਜੂਹ ਦੇ ਉੱਤੇ ਹੈਗਾ। ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ, ਨਕਸ਼ੇ ਤੁਹਾਨੂੰ ਹਨਾ ਗੂਗਲ ਤੇ ਵੀ ਮਿਲ ਜਾਏਗਾ। ਤੇ ਉਹ ਨਾ ਦੁੱਧਾਧਾਰੀ ਸੰਤਾਂ ਦਾ ਟਿੱਲਾ ਵੱਜਦਾ ਹੈਗਾ। ਉੱਥੇ ਬਹੁਤ ਵੱਡਾ ਮੰਦਿਰ ਹੈਗਾ ਸ਼ਿਵ ਜੀ ਭਗਵਾਨ ਦਾ ਹਨਾ। ਜਦੋਂ ਮੈਂ ਛੋਟੀ ਹੁੰਦੀ ਸੀ, ਮੈਂ ਉੱਥੇ ਬਹੁਤ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਹੈਗੇ ਹਨਾ। ਜਿਵੇਂ ਕਿ ਹੁਣ ਉੱਥੇ ਹਿੰਦੂ ਧਰਮ ਦੇ ਨਾ ਬਹੁਤ ਸੰਤ ਆਉਂਦੇ ਹੈਗੇ। ਤੇ ਕੱਲ ਦਾ ਦਿਨ ਹੈ ਜਿਹੜਾ ਨਾ ਸ਼ਿਵਰਾਤਰੀ ਦਾ ਦਿਨ ਹੈਗਾ। ਸ਼ਿਵਰਾਤਰੀ ਵਾਲੇ ਰਾਤ, ਕੱਲ ਦੀ ਜਿਹੜੀ ਰਾਤ ਹੋਊਗੀ ਨਾ, ਉਸ ਰਾਤ ਨੂੰ ਸ਼ਿਵਜੀ ਭਗਵਾਨ ਜੀ ਦਾ ਹਨਾ ਵਿਆਹ ਹੋਇਆ ਸੀ ਮਾਤਾ ਪਾਰਵਤੀ ਦੇ ਨਾਲ। ਦੇਖੋ, ਮਾਤਾ ਪਾਰਵਤੀ ਵੀ ਇਸੇ ਤਰੀਕੇ ਦੇ ਨਾਲ ਹਨਾ ਆਰਾਧਨਾ ਕਰਦੇ ਹੁੰਦੇ ਸੀਗੇ। ਇੱਕ ਉਹਨਾਂ ਦੇ ਮਨ ਦੇ ਵਿੱਚ ਸੀਗਾ ਹਨਾ, ਕਿਉਂਕਿ ਸ਼ਿਵਜੀ ਭਗਵਾਨ ਦੀ ਉਹ ਪੂਜਾ ਕਰਦੇ ਹੁੰਦੇ ਸੀ, ਆਰਾਧਨਾ ਕਰਦੇ, ਬਸ ਇੱਥੋਂ ਹੀ ਉਹਨਾਂ ਨੇ ਆਪਣਾ ਪਤੀ ਮੰਨ ਲਿਆ ਸੀ ਉਹਨਾਂ ਨੂੰ। ਤੇ ਮੈਂ ਜਿਹੜੀਆਂ ਉੱਥੇ ਹਨਾ ਸੁਣੀਆਂ ਨੇ ਸਾਖੀਆਂ ਕਹਾਣੀਆਂ, ਮੈਂ ਤੁਹਾਡੇ ਨਾਲ ਇਹ ਉਹੀ ਅੱਜ ਸਾਂਝੀਆਂ ਕਰੀਆਂ। ਤੇ ਉਹਨਾਂ ਨੇ ਆਪਣਾ ਪਤੀ ਮੰਨ ਲਿਆ ਸੀਗਾ ਤੇ ਉਹਨਾਂ ਦਾ ਆਰਾਧਨਾ ਕਰਦੇ ਰਹੇ ਤੇ ਭਗਵਾਨ ਨੂੰ ਆਰਾਧਨਾ ਤਾਂ ਪੂਰੀ ਕਰਨੀ ਪੈਣੀ ਸੀ ਹਨਾ। ਫਿਰ ਉਹਨਾਂ ਨੇ ਮਾਤਾ ਪਾਰਵਤੀ ਦੇ ਨਾਲ ਦੇਖੋ ਵਿਆਹ ਕਰਵਾਇਆ ਸੀਗਾ। ਜਿਹੜੀ ਕੱਲ ਦੀ ਰਾਤ ਹੈਗੀ, ਕਹਿੰਦੇ ਉਦੋਂ ਨੂੰ ਸਾਰੇ ਜਿੰਨੇ ਵੀ ਦੇਵੀ ਦੇਵਤੇ ਨੇ ਹਨਾ, ਉਹ ਆਪਣੇ ਧਰਤੀ ਤੇ ਆਉਂਦੇ ਆ। ਜਿਵੇਂ ਕਿ ਦੇਖੋ ਸਾਰਾ ਹੈ ਤਾਂ ਰਾਮ ਰਾਮ ਵੀ ਤੇ ਆਪਾਂ ਕਹਿੰਦੇ ਆ, ਵਾਹਿਗੁਰੂ ਵੀ ਕਹਿੰਦੇ ਆ, ਅੱਲਾਹ ਵੀ ਕਹਿੰਦੇ ਆ ਹਨਾ। ਦੇਖੋ ਸਾਰੇ ਜਿੰਨੇ ਵੀ ਅਵਤਾਰ ਹੋਏ ਆ ਹਨਾ, ਅਲੱਗ-ਅਲੱਗ ਯੁੱਗਾਂ ਦੇ ਹੋਏ ਆ। ਜਿਵੇਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਕਲਯੁਗ ਦੇ ਅਵਤਾਰ ਹੋਏ ਆ ਹਨਾ, ਤੇ ਰਾਮਚੰਦਰ ਜੀ ਆਪਣੇ ਜਿਵੇਂ ਕਿ ਤ੍ਰੇਤੇ ਯੁੱਗ ਦੇ ਹਨਾ, ਦੁਆਪਰ ਯੁੱਗ ਦੇ, ਇਸ ਤਰੀਕੇ ਨਾਲ ਸਤਯੁਗ ਦੇ ਜਿੰਨੇ ਵੀ ਪਿੱਛੇ ਨਾ ਯੁੱਗ ਲੰਘੇ ਹੈਗੇ, ਉਸ ਤਰੀਕੇ ਦੇ ਨਾਲ ਅਵਤਾਰ ਆਉਂਦੇ ਨੇ। ਮਤਲਬ ਕਿ ਵਾਹਿਗੁਰੂ ਜੀ ਨੂੰ, ਰੱਬ ਨੂੰ ਅਵਤਾਰ ਮਤਲਬ ਕਿ ਆਪਣਾ ਦੇਹ ਰੂਪ ਦੇ ਵਿੱਚ ਆਉਣਾ ਹੀ ਪੈਂਦਾ ਹੈ। ਕਿਉਂਕਿ ਆਉਣਾ ਕਿਉਂ ਪੈਂਦਾ? ਆਪਣੇ ਵਰਗਿਆਂ ਨੂੰ ਤਾਰਨ ਵਾਸਤੇ। ਉਹ ਆਪਣੇ ਜੀਵਨ ਤੇ ਹੰਢਾ ਕੇ ਦੱਸ ਕੇ ਜਾਂਦੇ ਨੇ ਵੀ ਤੁਸੀਂ ਇਸ ਤਰੀਕੇ ਨਾਲ ਕਰੋਗੇ ਤਾਂ ਤੁਹਾਡਾ ਵੀ ਭਲਾ ਹੋਊਗਾ। ਜਿੰਨੇ ਵੀ ਭੈਣ ਭਰਾ ਹਨਾ ਚਾਹੁੰਦੇ ਆ ਵੀ ਸਾਡੀ ਆਹ ਮੰਗ ਪੂਰੀ ਹੋ ਜਾਏ, ਸਾਡੇ ਘਰ ਦੇ ਵਿੱਚੋਂ ਕਲੇਸ਼ ਚਲਿਆ ਜਾਵੇ, ਜਾਂ ਸਾਡੇ ਘਰ ਦੇ ਵਿੱਚ ਹਨਾ ਗਰੀਬੀ ਹੈ, ਜਾਂ ਸਾਡੇ ਘਰ ਦੇ ਵਿੱਚ ਵਾਹਿਗੁਰੂ ਜੀ ਮੇਰੇ ਬੱਚਿਆਂ ਦੇ ਹਨਾ ਵਿਆਹ ਹੋ ਜਾਣ, ਮੇਰੇ ਬੱਚਿਆਂ ਦੀ ਤਰੱਕੀ ਹੋ ਜੇ, ਜਾਂ ਮੇਰੇ ਬੱਚੇ ਨੌਕਰੀ ਤੇ ਲੱਗ ਜਾਣ, ਕੁਝ ਵੀ ਤੁਹਾਡੀ ਮੰਗ ਹੈ, ਮਤਲਬ ਕਿ ਕਹਿਣ ਤੋਂ ਮੇਰਾ ਭਾਵ ਹੈਗਾ, ਜਿਹੜਾ ਕੱਲ ਦੀ ਰਾਤ ਹੈਗੀ ਨਾ, ਤੁਹਾਡਾ ਜਪਿਆ ਹੋਇਆ ਸਿਮਰਨ, ਅਗਰ ਤੁਸੀਂ ਹਿੰਦੂ ਧਰਮ ਨਾਲ ਮਤਲਬ ਕਿ ਬਿਲੋਂਗ ਕਰਦੇ ਹੋ ਤਾਂ ਤੁਸੀਂ ਆਪਣਾ ਹਨਾ ਸ਼ਿਵਜੀ ਭਗਵਾਨ ਦਾ ਆਰਾਧਨ ਕਰਨਾ, ਜਾਂ ਤੁਸੀਂ ਕ੍ਰਿਸ਼ਨ ਭਗਵਾਨ ਜੀ ਨੂੰ ਮੰਨਦੇ ਹੋ, ਕੁਝ ਵੀ ਹਨਾ, ਜਿਵੇਂ ਕਿ ਆਪਣੇ ਸਿੱਖ ਧਰਮ ਦੇ ਜਿਹੜੇ ਵੀਰ ਨੇਗੇ, ਤੁਸੀਂ ਨੇ ਕੱਲ ਨੂੰ ਕੀ ਕਰਨਾ ਹੈਗਾ? ਕੱਲ ਨੂੰ ਦੇਖੋ ਇੱਕ ਸ਼ੁਭ ਘੜੀ ਹੁੰਦੀ ਹੈ, ਜਿਵੇਂ ਆਪਾਂ ਕਹਿੰਦੇ ਹਾਂ ਮੱਸਿਆ, ਪੁੰਨਿਆ ਹਨਾ, ਸੰਗਰਾਂਦ, ਇਦਾਂ ਦੀ ਕੱਲ ਦੀ ਇੱਕ ਜਿਹੜੀ ਘੜੀ ਹੈ ਨਾ, ਉਹ ਬਹੁਤ ਹੀ ਸ਼ੁਭ ਘੜੀ ਹੈਗੀ ਹੈ ਨਾ। ਤਾਂ ਤੁਸੀਂ ਦੇਖੋ ਇਹ ਚੱਕਰ ਦੇ ਵਿੱਚ ਨਹੀਂ ਪੈਣਾ ਹੈਗਾ ਵੀ ਇਹ ਤਾਂ ਸ਼ਿਵਜੀ ਭਗਵਾਨ ਦਾ ਹੋਇਆ। ਕਈ ਹਨਾ ਕਰਨਗੇ, ਜਿਹੜੇ ਕਰਦੇ ਨੇ ਉਹ ਕਰੀ ਜਾਣ ਦੇ। ਵਾਹਿਗੁਰੂ ਜੀ ਤਾਂ ਕਹਿੰਦੇ ਨੇ, ਕਹਿੰਦੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜਹੁ, ਮੜੇ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਜਦੋਂ ਤੁਸੀਂ ਸਿਮਰਨ ਕਰੋਗੇ ਨਾ, ਜਿੰਨੀਆਂ ਵੀ ਤੁਹਾਡੀਆਂ ਮੰਗਾਂ ਨੇ, ਜਿੰਨੀਆਂ ਵੀ ਤੁਹਾਡੀਆਂ ਭੁੱਖਾਂ ਨੇ, ਜਿੰਨੇ ਵੀ ਤੁਹਾਡੇ ਦੁੱਖ ਤਕਲੀਫ ਨੇ, ਉਹ ਵਾਹਿਗੁਰੂ ਜੀ ਜਰਲ ਆਪਣੇ ਤੇ ਲੈ ਲੈਣਗੇ ਤੇ ਤੁਹਾਨੂੰ ਸੁੱਖ ਦੇ ਦੇਣਗੇ।
ਕੱਲ੍ਹ ਦਾ ਸਮਾਂ ਜਿਹੜਾ ਤੁਸੀਂ ਸ਼ਾਮ ਨੂੰ 11 ਜਾਂ 12 ਵਜੇ ਤੋਂ ਲੈ ਕੇ ਸਵੇਰ ਦੇ 2-3 ਵਜੇ ਤੱਕ, ਇਹ ਜਿਹੜਾ ਸ਼ੁਭ ਘੜੀ ਦਾ ਸਮਾਂ ਨਾ, ਅਗਰ ਤੁਸੀਂ ਇਸ ਸਮੇਂ ਜਪ ਕੀਤਾ ਨਾ, ਚਾਹੇ ਤੁਸੀਂ ਜਪਜੀ ਸਾਹਿਬ ਜੀ ਦੇ ਪਾਠ ਸ਼ੁਰੂ ਕਰ ਲਓ, ਚਾਹੇ ਤੁਸੀਂ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਕਰ ਲਓ, ਚਾਹੇ ਤੁਸੀਂ ਹਨਾ ਚੌਪਈ ਸਾਹਿਬ ਜੀ ਦੇ ਪਾਠ ਕਰ ਲਓ। ਤੁਹਾਨੂੰ ਅਗਰ ਨਹੀਂ ਵੀ ਹੁੰਦਾ ਵੀ ਆਪਾਂ ਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ ਹਨਾ, ਤਾਂ ਤੁਸੀਂ ਵਾਹਿਗੁਰੂ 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 ਇਸ ਤਰੀਕੇ ਨਾਲ ਸਿਮਰਨ ਕਰ ਲਓ, ਜਾਂ ਤੁਸੀਂ ਮੂਲ ਮੰਤਰ ਦਾ ਹਨਾ ਪਾਠ ਸ਼ੁਰੂ ਕਰ ਲਓ। ਕਰਨਾ ਕਿਵੇਂ ਹੈ, ਕਰਨ ਦੀ ਮੈਂ ਤੁਹਾਨੂੰ ਇੱਕ ਵਿਧੀ ਦੱਸਦੀ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਉੱਠ ਕੇ ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਤੁਸੀਂ ਨੇ ਹਨਾ ਸ਼ਾਮ ਨੂੰ ਜੇ ਤੁਸੀਂ ਸ਼ੁਰੂ ਕਰਨਾ ਹੈ ਤਾਂ ਸ਼ਾਮ ਨੂੰ 2 ਘੰਟੇ, ਘੱਟੋ ਘੱਟ 2 ਘੰਟੇ ਤੁਸੀਂ ਨੇ ਇਸ ਤਰੀਕੇ ਨਾਲ ਜਾਪ ਕਰਨਾ ਹੈ ਕਿ ਤੁਸੀਂ ਦੁਨੀਆ ਦੇ ਹੈ ਹੀ ਨਹੀਂ ਹੈਗੇ, ਸਾਡਾ ਦੁਨੀਆ ਦੇ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ। ਆਪਣੇ ਮਨ ਕੇ ਅੰਦਰੋਂ ਭਿੱਜ ਕੇ ਵਾਹਿਗੁਰੂ ਜੀ ਨੂੰ ਇਹ ਕਹਿਣਾ ਕਿ ਵਾਹਿਗੁਰੂ ਜੀ, ਇਸ ਨਿਮਾਣੇ ਦੀ ਹੁਣ ਤਾਂ ਅਰਦਾਸ ਸੁਣ ਲਾ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਦੋਂ ਤੁਸੀਂ ਆਪਣੀ ਹਉਮੈ, ਆਪਣਾ ਹੰਕਾਰ, ਆਪਣੇ ਰਿਸ਼ਤੇਦਾਰਾਂ, ਆਪਣੇ ਅਹੁਦੇ ਦਾ ਹੰਕਾਰ ਛੱਡ ਕੇ ਨਾ ਵਾਹਿਗੁਰੂ ਜੀ ਤੋਂ ਮੰਗੋਗੇ, ਉਹਦੇ ਚਰਨਾਂ ਦੇ ਵਿੱਚ ਡਿੱਗੋਗੇ ਨਾ, ਤਾਂ ਮੈਂ 101% ਗਰੰਟੀ ਦੇ ਨਾਲ ਕਹਿੰਦੀ ਹਾਂ ਕਿ ਤੁਹਾਡੀ ਉਹ ਕੋਈ ਮੰਗ ਨਹੀਂ ਜਿਹੜੀ ਨਾ ਪੂਰੀ ਹੋਵੇ। ਕਰਨਾ ਕੀ ਹੈ, ਇਸ਼ਨਾਨ ਕਰ ਲੈਣਾ। ਇਸ਼ਨਾਨ ਕਰਕੇ ਇੱਕ ਸੁੱਚਾ ਕੱਪੜਾ ਵਿਛਾ ਲੈਣਾ। ਕੱਪੜਾ ਵਿਛਾ ਕੇ ਕੋਲੇ ਤੁਸੀਂ ਨੇ ਜੋਤ ਵੀ ਲਗਾਉਣੀ ਹੈ ਤੇ ਕੋਲੇ ਤੁਸੀਂ ਨੇ ਧੂਫ ਵੀ ਲਗਾਉਣੀ ਹੈ, ਹਨਾ। ਕਈ ਕਹਿਣਗੇ ਜੋਤ ਧੂਫ ਦਾ ਕੋਈ ਹੋਣੀ ਹੈ। ਦੇਖੋ, ਮੈਂ ਇਹਨਾਂ ਗੱਲਾਂ ਵਿੱਚ ਨਹੀਂ ਪੈਂਦੀ, ਜਿਹਨੂੰ ਚੰਗਾ ਲੱਗਦਾ, ਜਿਹਨੇ ਕੁਝ ਪਾਉਣਾ ਹੈ, ਕਹਿੰਦੇ ਉਹ ਦੁਵਿਧਾ ਦੇ ਵਿੱਚ ਨਹੀਂ ਪੈਂਦਾ। ਦੁਵਿਧਾ ਦੇ ਵਿੱਚ ਪਾਓਗੇ ਤਾਂ ਕੁਝ ਵੀ ਹਾਸਲ ਹੋਣ ਵਾਲਾ ਨਹੀਂ ਹੈਗਾ। ਧੋਬੀ ਦੇ ਕੁੱਤੇ ਵਾਲਾ ਕੰਮ ਹੈ, ਨਾ ਘਰ ਦਾ ਨਾ ਘਾਟ ਦਾ, ਹਨਾ। ਇਹ ਦੁਵਿਧਾ ਨੇ ਹੀ ਆਪਾਂ ਨੂੰ ਬਰਬਾਦ ਕਰ ਛੱਡਿਆ ਹੈਗਾ। ਅੱਗੇ ਹੁੰਦੇ ਸੀਗੇ ਜਿਹੜੇ ਕੋਈ ਗੱਲ ਦੱਸਦਾ ਤਾਂ ਸੱਤ ਵਚਨ ਕਹਿ ਕੇ ਉਹਨਾਂ ਨੂੰ ਮੰਨ ਲੈਂਦੇ ਸੀ ਤੇ ਵਾਹਿਗੁਰੂ ਜੀ ਉਹਨਾਂ ਦੇ ਬੇੜੇ ਪਾਰ ਕਰ ਦਿੰਦੇ ਹੁੰਦੇ ਸੀਗੇ। ਤੇ ਇਸ ਤਰੀਕੇ ਨਾਲ ਤੁਸੀਂ ਨੇ ਹਨਾ, ਅਗਰ ਤੁਸੀਂ ਮੂਲ ਮੰਤਰ ਕਰਨਾ ਹੈ ਜਾਂ ਵਾਹਿਗੁਰੂ ਗੁਰਮੰਤਰ ਕਰਨਾ ਤਾਂ ਤੁਸੀਂ ਮਾਲਾ ਲੈ ਲੈਣੀ ਹੈ। 2 ਘੰਟੇ ਤੁਸੀਂ ਅਜਿਹੀ ਜਗ੍ਹਾ ਤੇ ਬੈਠਣਾ ਜਿੱਥੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਜਿਵੇਂ ਕਿ ਤੁਹਾਡਾ ਕੋਈ ਅਲੱਗ ਤੋਂ ਰੂਮ ਹੋਵੇ ਜਾਂ ਸਟੋਰ ਰੂਮ ਲਾ ਲਓ, ਰਸੋਈ ਲਾ ਲਓ, ਕਿਤੇ ਵੀ ਲਾ ਲਓ ਨਾ। ਕਈ ਭੈਣ ਭਰਾ ਕਹਿਣਗੇ ਸਾਡਾ ਇੱਕੋ ਹੀ ਰੂਮ ਹੈ। ਤੁਹਾਡਾ ਜੇ ਇੱਕੋ ਰੂਮ ਹੈ ਤਾਂ ਤੁਸੀਂ ਖੂੰਜੇ 'ਚ ਇੱਕ ਸਾਈਡ ਤੇ ਕੱਪੜਾ ਵਿਛਾ ਲਓ ਹਨਾ, ਜਾਂ ਤੁਸੀਂ ਬਾਹਰ ਥੋੜਾ ਬਹੁਤਾ ਜਗ੍ਹਾ ਹੁੰਦੀ ਹੈ, ਤੁਸੀਂ ਕਿਤੇ ਵੀ ਬੈਠ ਕੇ ਸੁੱਚਾ ਕੱਪੜਾ ਵਿਛਾ ਲੈਣਾ ਹੈਗਾ। ਤੇ ਇਹ ਚੀਜ਼ਾਂ ਰੱਖਣੀਆਂ ਨੇ। ਉਸ ਤੋਂ ਬਾਅਦ ਤੁਸੀਂ ਨੇ ਆਪਣਾ ਪਾਠ ਸ਼ੁਰੂ ਕਰ ਦੇਣਾ। 2 ਘੰਟੇ ਤੁਸੀਂ ਨੇ ਲਗਾਤਾਰ ਜਾਪ ਕਰਨਾ ਹੈ, ਚਾਹੇ ਕਿਸੇ ਵੀ ਸ਼ਬਦ ਦਾ ਜਾਪ ਕਰ ਲਓ, ਚਾਹੇ ਤੁਸੀਂ ਕਿਸੇ ਵੀ ਮਤਲਬ ਕਿ ਪਾਠ ਕਰ ਲਓ, ਸੁਖਮਨੀ ਸਾਹਿਬ ਜੀ ਦਾ, ਜਪਜੀ ਸਾਹਿਬ ਜੀ ਦਾ, ਕੁਝ ਵੀ ਕਰੋ ਤੁਸੀਂ, ਪਰ ਪਾਠ ਕਰਨਾ ਇਹ ਕਰ ਜਾਣ ਕੇ ਹੈ ਵਾਹਿਗੁਰੂ ਜੀ ਸਾਡੇ ਸਾਹਮਣੇ ਬੈਠੇ ਨੇ। ਜਿਵੇਂ ਕਿ ਇੱਕ ਬੱਚਾ ਪੇਪਰ ਕਰ ਰਿਹਾ ਹੁੰਦਾ ਨਾ ਵੀ ਟੀਚਰ ਮੇਰੇ ਸਾਹਮਣੇ ਬੈਠਾ ਤੇ ਮੈਨੂੰ ਹੁਣ ਉਹ ਚੋਂ ਨੰਬਰ ਦੇਊਗਾ। ਜਿੰਨਾ ਤੁਸੀਂ ਆਪਣੇ ਅੰਦਰੋਂ ਭਿੱਜ ਕੇ, ਜਿੰਨਾ ਤੁਸੀਂ ਅੰਦਰੋਂ ਆਪਣੇ ਦਿਲ ਚੋਂ ਅਰਦਾਸਾਂ ਕਰੋਗੇ, ਦਿਲ ਚੋਂ ਪਾਠ ਕਰੋਗੇ ਨਾ, ਓਨੇ ਹੀ ਤੁਹਾਨੂੰ ਨੰਬਰ ਮਿਲਣਗੇ। ਕਹਿਣ ਦਾ ਭਾਵ ਹੈ ਕਿ ਓਨੀਆਂ ਹੀ ਤੁਹਾਡੀਆਂ ਵਾਹਿਗੁਰੂ ਜੀ ਮੰਗਾਂ ਪੂਰੀਆਂ ਕਰਨਗੇ। ਦੇਖੋ, ਕਰਨ ਕਰਾਉਣ ਵਾਲੇ ਉਹੀ ਨੇ। ਆਪਾਂ ਕਹਿ ਦਿੰਦੇ ਆ ਨਾ ਵੀ ਹਨਾ, ਦੇਖੀ ਲੈ ਕੱਲ ਤਾਂ ਉਹਨਾਂ ਦਾ ਕੰਮ ਐਦਾਂ ਸੀਗਾ ਵੀ ਅੱਜ ਉਹ ਬੜਾ ਹਨਾ ਚੜ੍ਹਾਈ ਤੇ ਹੈਗੇ। ਤੇ ਦੇਖੋ, ਚੜ੍ਹਾਈ ਤੇ ਕਰਨ ਵਾਲਾ ਵੀ ਉਹੀ ਹੈ। ਜਦੋਂ ਕਹਿੰਦੇ ਵਾਹਿਗੁਰੂ ਜੀ ਦਾ ਜਿਹੜਾ ਸਿਮਰਨ ਕਰਦਾ ਨਾ, ਤਾਂ ਵਾਹਿਗੁਰੂ ਜੀ ਉਹਨੂੰ ਪਿੱਛੇ ਮੁੜ ਕੇ ਦੇਖਣ ਦਾ ਮੌਕਾ ਨਹੀਂ ਦਿੰਦੇ ਹੈਗੇ।
ਸਾਡੇ ਮੰਮੀ ਜੀ ਕਹਿ ਦਿੰਦੇ ਨੇ, ਕਹਿੰਦੇ ਨੇ ਉਹ ਵੀ ਸਮਾਂ ਤੇ ਜਦੋਂ ਮੈਂ ਮੰਜਾ ਟੇਢਾ ਕਰਕੇ ਹਨਾ, ਮਤਲਬ ਕਿ ਨਹਾਉਂਦੇ ਹੁੰਦੇ ਸੀ, ਸਾਡੇ ਮੰਗਣੇ ਤੋਂ ਪਹਿਲਾਂ ਦੀਆਂ ਗੱਲਾਂ ਮੰਮੀ ਦੱਸਦੇ ਹੁੰਦੇ ਨੇ ਹਨਾ। ਤੇ ਵੀ ਹੁਣ ਬੈੱਡਰੂਮਾਂ ਦੇ ਵਿੱਚ ਵੀ ਬਾਥਰੂਮ ਨੇ। ਵੀ ਕਹਿਣ ਤੋਂ ਭਾਵ ਹੈਗਾ ਵੀ ਵਾਹਿਗੁਰੂ ਜੀ ਦਾ ਸਿਮਰਨ ਕਰਨ ਵਾਲਿਆਂ ਨੂੰ ਕਦੇ ਵਾਹਿਗੁਰੂ ਜੀ ਘਾਟਾ ਨਹੀਂ ਦਿੰਦੇ। ਕਈ ਵਾਰੀ ਹਨਾ ਕਈ ਭੈਣ ਭਰਾ ਕਹਿੰਦੇ ਨੇ ਵੀ ਜਿਹੜੇ ਪਾਠ ਕਰਦੇ ਆ ਹਨਾ, ਪੂਜਾ ਕਰਦੇ ਆ, ਵੀ ਉਹ ਗਰੀਬ ਹੁੰਦੇ ਆ ਤੇ ਜਿਹੜੇ ਨੂੰ ਪਤਾ ਹੀ ਨਹੀਂ ਵੀ ਰੱਬ ਕੀ ਹੁੰਦਾ, ਉਹ ਅਮੀਰ ਹੁੰਦੇ ਆ ਹਨਾ। ਦੇਖੋ, ਇਹ ਗੱਲ ਨਹੀਂ ਹੁੰਦੀ। ਪੂਜਾ ਪਾਠ ਤੇ ਵਾਹਿਗੁਰੂ ਜੀ ਤੇ ਭਰੋਸਾ ਤੇ ਵਾਹਿਗੁਰੂ ਜੀ ਨੂੰ ਸਮਝਣਾ ਬਹੁਤ ਔਖਾ। ਇੱਕ ਤਾਂ ਹੁੰਦਾ ਕਿ ਸਿਰਫ ਪਾਠ ਕਰੀ ਜਾਣਾ, ਆਪਾਂ ਨੂੰ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਰੌਲ ਲਾ ਕੇ ਆ ਜਾਂਦੇ ਹਾਂ ਹਨਾ, ਉਹ ਅਲੱਗ ਚੀਜ਼ ਹੈ। ਤੇ ਸਾਰਾ ਕੁਝ ਮਤਲਬ ਕਿ ਗੁਰੂ ਸਾਹਿਬ ਨੂੰ ਸੌਂਪ ਕੇ ਹਨਾ, ਜਦੋਂ ਆਪਾਂ ਸਿਮਰਨ ਕਰਦੇ ਹਾਂ ਜਾਂ ਆਪਾਂ ਸੋਚਦੇ ਹਾਂ ਵੀ ਜਿਹੜੀ ਵੀ ਮੇਰੇ ਘਰ ਦੇ ਵਿੱਚ ਚੀਜ਼ ਹੈ ਉਹ ਸਿਰਫ ਵਾਹਿਗੁਰੂ ਜੀ ਦੀ ਹੈ, ਮੈਂ ਤਾਂ ਇੱਥੇ ਇੱਕ ਕਿਰਾਏਦਾਰ ਹਾਂ, ਤਾਂ ਦੇਖਿਓ ਤੁਹਾਨੂੰ ਕਿੰਨੇ ਵਾਹਿਗੁਰੂ ਜੀ ਭਾਗ ਲਾਉਂਦੇ ਹੈਗੇ ਹਨਾ। ਤਾਂ ਇਹ ਚੀਜ਼ ਤੁਸੀਂ ਜ਼ਰੂਰ ਕਰਨੀ। ਇਹੀ ਕੱਲ੍ਹ ਦਾ ਦਿਨ ਆ ਤੁਸੀਂ ਹਨਾ, ਸ਼ਾਮ ਨੂੰ ਕਈ ਭੈਣ ਭਰਾ ਕਹਿਣਗੇ ਦੀਦੀ ਮੈਥੋਂ ਉੱਠਿਆ ਨਹੀਂ ਜਾਂਦਾ, ਮੈਂ ਇਹ ਕਰ ਲਾਂ। ਦੇਖੋ, ਇਹ ਤਾਂ ਨਹੀਂ ਮੈਂ ਕੁਝ ਕਹਿ ਸਕਦੀ, ਪਰ ਜਿਹੜਾ ਮੈਂ ਤੁਹਾਨੂੰ ਸਮਾਂ ਦੱਸਿਆ ਹੈਗਾ ਹਨਾ, ਤੁਸੀਂ 10 ਵਜੇ ਤੋਂ ਲੈ ਕੇ ਚਾਹੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਸਵੇਰ ਦੇ, ਇਸ ਸਮੇਂ ਦੇ ਵਿੱਚ ਤੁਸੀਂ 2 ਘੰਟੇ ਜਿਹੜੇ ਮਰਜ਼ੀ ਚੁਣ ਲਿਓ, 2 ਘੰਟੇ ਤੁਸੀਂ ਲਗਾਤਾਰ ਸਿਮਰਨ ਕਰਿਓ ਤਾਂ ਤੁਹਾਡੇ ਦੁੱਖ ਤਕਲੀਫ ਦੇਖਿਓ ਕਿਵੇਂ ਵਾਹਿਗੁਰੂ ਜੀ ਦੂਰ ਕਰਦੇ ਨੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।